ਸੀਰੀ ਤੇਰੇ ਵਰਗੇ ਨੂੰ ਮੈਂ ਨਾ ਰਲਾਵਾਂ, ਸੀਰੀ ਤੇਰੇ ਵਰਗੇ ਨੂੰ।
ਫੇਰ ਮਾਰਿਆ ਥੱਲੇ।
ਭਾਈ ਟੁੱਟ ਗਿਆ ਹੌਸਲਾ ਮੇਰਾ ਤਾਂ ਪਤਾ। ਕਿੱਥੇ ਪਹਿਲੇ ਆਖਦੀਆਂ ਮੈਂ ਜਾਣ ਭੱਜੀਆਂ ਜਿਹੜੇ ਜਾਣਦਾ ਨਹੀਂ।
ਠੀਕ ਹੈ। ਸਾਰੀ ਭੁੱਲ ਗਏ।
ਹਾਂ, ਉਹ ਤਾਂ ਭਾਈ ਜਦੋਂ ਹੁਣ ਮੈਨੂੰ ਇਹ ਪਾਈ। ਮੈਂ ਬੋਲੀ ਪਾਈ ਫਿਰ ਉਹਨੂੰ। ਮੈਨੂੰ ਮੇਲਣ ਨੇ ਬੋਲੀ ਪਾਈ। ਹੁਣ ਮੈਂ ਦੱਸਦਾ, ਐਸੀ ਬੋਲੀ ਪਾਈ ਉਹਨੇ ਤੇ ਮੇਰੀ ਤਾਂ ਸੁਰਤ ਗੁੰਮ ਕਰਤੀ।
ਅੱਛਾ।
ਹਾਂ, ਜਦੋਂ ਜੀ ਗੁੰਮ ਕਰਤੀ ਉਹਨੇ, ਬੋਲੀ ਕੀ ਪਾਈ? ਵੇ ਤੂੰ ਕੀ ਬਘੇਲਿਆ ਜੇਦਾਂ ਬੋਲੀਆਂ, ਮੈਂ ਪੱਲੇ ਦੀ ਪੂਰੀ, ਘਰ ਵਿੱਚ ਤੇਰੇ ਕਣਕ ਨੀ ਦਿਸਦੀ, ਨਾ ਦਿਸਦੀ ਐ। ਵੇ ਨਾ ਦਿਸਦੀ ਐ ਤੂੜੀ, ਟੁੱਟੀਆਂ ਖੁਰਲੀਆਂ ਮੌਲੇ ਬਲਦ ਵੇ ਮੈਸ ਸੜੀ ਜਿਹੀ। ਵੇ ਮੈਸ ਸੜੀ ਜਿਹੀ ਮੀਣੀ, ਖੇਤ ਵਿੱਚ ਤੇਰੇ ਕੱਖ ਨੀ ਵੇ ਹੁੰਦਾ। ਵੇ ਖੇਤ ਵਿੱਚ ਤੇਰੇ ਕੱਖ ਨੀ ਹੁੰਦਾ, ਮਾੜੀ ਟਿੱਬਿਆਂ ਦੀ ਜੀਵੀਂ, ਮਰ ਜਾ ਪਿਓ ਖਾ ਕੇ, ਤੇਰੇ ਘਰੇ ਨਾ ਤੀਵੀਂ, ਮਰ ਜਾ ਪਿਓ ਖਾ ਕੇ। ਜਦੋਂ ਉਹਨੇ ਪਾ ਤੀ ਭਾਈ।
ਹਾਂ।
ਮੈਂ ਆਖਿਆ, ਓਏ ਸੁਣ ਕੇ ਬੋਲੀ ਟੁੱਟਿਆ ਹੌਸਲਾ। ਓਏ ਸੁਣ ਕੇ ਬੋਲੀ ਟੁੱਟ ਗਿਆ ਹੌਸਲਾ, ਫਿਰ ਗਈ ਕਾਲਜੇ ਡੋਈ, ਆਪ ਹੁਦਰੀਆਂ ਕਰਦੀ ਮੇਲਣੇ। ਨੀ ਆਪ ਹੁਦਰੀਆਂ ਕਰਦੀ ਮੇਲਣੇ, ਵਰਜੇ ਨਾ ਤੈਨੂੰ, ਨੀ ਵਰਜੇ ਨਾ ਤੈਨੂੰ ਕੋਈ, ਮਾਂ ਪਿਓ ਦੀ ਤੈਂ ਇੱਜ਼ਤ ਗਾਲਤੀ। ਨੀ ਮਾਂ ਪਿਓ ਦੀ ਤੈਂ ਇੱਜ਼ਤ ਗਾਲਤੀ, ਪੈਲ ਪਲੋਠੀ। ਨੀ ਪੈਲ ਪਲੋਠੀ ਹੋਈ, ਝੂਠੀਆਂ ਗੱਲਾਂ ਦੇ ਲਾਉਂਦੀ ਪੈਰ ਨੀ। ਨੀ ਝੂਠੀਆਂ ਗੱਲਾਂ ਦੇ ਲਾਉਂਦੀ ਪੈਰ ਨੀ, ਤੈਨੂੰ ਮਿਲੇ ਨਾ ਢੋਈ, ਘਰ ਦੇ ਮਾਲਕ ਨੂੰ ਮੇਲਣ ਸਮਝਦੀ ਕੋਈ, ਉਹ ਘਰ ਦੇ ਮਾਲਕ ਨੂੰ। ਤੇ ਉਹ ਭਾਈ ਉਹਨੇ ਮੈਂ ਪਾਤੀ। ਉਹਨੇ ਮੈਨੂੰ ਬੋਲੀ ਪਾਈ।
ਵੇ ਮੈਂ ਵੱਡਿਆਂ ਘਰਾਂ ਦੇ ਜਰਮੀ ਬਘੇਲਿਆ। ਦੁਨੀਆ ਹੱਸੇ ਬਹੁਤ ਵਾਲੀ। ਤੇ ਆ ਕੇ, ਵੇ ਮੈਂ ਵੱਡਿਆਂ ਘਰਾਂ ਦੇ ਜਰਮੀ ਬਘੇਲਿਆ, ਹਿੱਕ ਤੇ ਰੱਖਾਂ। ਵੇ ਮੈਂ ਹਿੱਕ ਤੇ ਰੱਖਾਂ ਜੰਜੀਰੀ, ਤੇਰੇ ਵਰਗੇ ਮੇਰੇ ਬਾਪ ਦੇ। ਵੇ ਤੇਰੇ ਵਰਗੇ ਮੇਰੇ ਬਾਪ ਦੇ ਰੱਖੇ ਬਘੇਲਿਆ ਸੀਰੀ, 300 ਕਿੱਲਾ ਧਰਤੀ ਸਾਡੇ। ਵੇ 300 ਕਿੱਲਾ ਧਰਤੀ ਸਾਡੇ, ਸਾਰੇ ਹੁੰਦੀ ਜੀਰੀ, ਤੇਰੇ ਵਰਗੇ ਨੂੰ ਮੈਂ ਨਾ ਰਲਾਵਾਂ ਸੀਰੀ, ਤੇਰੇ ਵਰਗੇ ਨੂੰ।
ਫੇਰ ਮਾਰਿਆ ਥੱਲੇ।
ਭਾਈ ਟੁੱਟ ਗਿਆ ਹੌਸਲਾ ਮੇਰਾ ਤਾਂ ਪਤਾ। ਕਿੱਥੇ ਭਾਈ ਨੇ ਆਖਦੀ ਮੈਂ ਜਾਣ ਭੱਜੀਆਂ ਜਿਹੜੇ ਜਾਣਦਾ ਨਹੀਂ।
ਠੀਕ ਹੈ। ਸਾਰੀ ਭੁੱਲ ਗਏ।
ਹਾਂ, ਉਹ ਤਾਂ ਭਾਈ ਜਦੋਂ ਹੁਣ ਮੈਨੂੰ ਇਹ ਭਾਈ। ਮੈਂ ਬੋਲੀ ਪਾਈ ਫਿਰ ਉਹਨੂੰ। ਕਹੇ ਬਘੇਲਾ ਸੁਣ ਨੀ ਮੇਲਣੇ, ਗੱਲ ਤੇਰੀ ਮਾੜੀ। ਉਹ ਕਹੇ ਬਘੇਲਾ ਸੁਣ ਨੀ ਮੇਲਣੇ, ਗੱਲ ਤੇਰੀ ਮਾੜੀ, ਹੀਰ ਜੱਟੀ ਨੇ ਰੱਖਿਆ ਰਾਂਝਾ। ਨੀ ਹੀਰ ਜੱਟੀ ਨੇ ਰੱਖਿਆ ਰਾਂਝਾ, ਕਰੇ ਰਲਾ ਕੇ ਪਾਲੀ, ਪੁੰਨੂ ਸੱਸੀ ਦਾ ਹਲ ਗੇੜ ਗਿਆ। ਨੀ ਪੁੰਨੂ ਸੱਸੀ ਦਾ ਹਲ ਗੇੜ ਗਿਆ, ਕਰ ਗਿਆ ਪਾਣੀ ਪਾਣੀ, ਲੇਲਾ ਮਜਨੂੰ ਹੋਏ ਇਕੱਠੇ। ਨੀ ਅੱਜ ਲੇਲਾ ਮਜਨੂੰ ਹੋ ਗਏ ਇਕੱਠੇ, ਦੁਨੀਆ ਦੇਖੇ ਸਾਰੀ, ਮੈਂ ਵੀ ਤੇਰੇ ਵੱਢ ਦੂੰ ਨੱਕੇ। ਨੀ ਮੈਂ ਵੀ ਤੇਰੇ ਵੱਢ ਦੂੰ ਨੱਕੇ, ਲਾ ਦੂੰ ਕਣਕ ਨੂੰ ਪਾਣੀ, ਅੰਨ੍ਹੀਏ ਅਕਲ ਦੀਏ, ਤੈਂ ਨਾ ਸ਼ਕਲ ਪਛਾਣੀ।
ਦੇਖ ਲੈ, ਮੌਕੇ ਤੇ ਸਵਾਲ ਜਵਾਬ ਹੋਈ ਜਾਂਦੇ ਆ ਨਾ।
ਹਾਂ, ਫਿਰ ਦਿਮਾਗ ਕੰਮ ਕਰਦਾ ਸੀ ਕੋਈ। ਹਾਂ। ਕਰੀਏ ਕਿਵੇਂ ਵੀ। ਹਾਂ। ਉਹ ਦਿਮਾਗ ਫਿਰ, ਹੈਂ, ਉਲਟ ਸੁਲਟ ਹੋ ਜਾਂਦਾ ਨਾ। ਇਹ ਗੱਲ ਹੋ ਜਾਂਦੀ। ਤੇ ਕਰੀਏ ਕੀ, ਜਿਵੇਂ ਕਹਿੰਦੇ ਨੇ ਫਿਰ।
ਜਵਾਬ ਦੇਣਾ ਪੈਂਦਾ।
ਹਾਂ, ਜਵਾਬ ਦੇਣਾ, ਜੋ ਕੋਈ ਗੱਲ ਕਹਿ ਦਿੰਦੇ ਕਿ ਨਹੀਂ। ਇਹ ਗੱਲ ਇਹ ਹੋ ਜਾਂਦੀ ਹੈ।
ਤੂੰ ਸਵਾਲ ਕਰਨ ਵਾਲਾ ਵੀ ਦੇਖ ਤੇਜ਼ ਹੀ ਮੰਨ, ਜਿਹੜਾ ਸਵਾਲ ਏਦਾਂ ਦਾ ਕਰ ਰਿਹਾ ਨਾ।
ਹੋ ਸ਼ੇਰ ਬਘਿਆੜ ਪੰਜਾਬ ਤੋਂ ਮਰ ਗਏ, ਰੋਣ ਇੰਦਰ ਦੀਆਂ ਪਰੀਆਂ, ਮਿਰਗ ਮੂਨ ਕਹਿੰਦਾ ਛੱਡ ਗਏ ਪੰਜਾਬ ਨੂੰ।
ਓਏ ਨਿਰਗਮ ਮੋਹਨ ਕਹਿੰਦਾ ਛੱਡ ਕੇ ਪੰਜਾਬ ਨੂੰ ਸੁੰਨੀਆਂ ਪਈਆਂ ਨੇ ਮੜ੍ਹੀਆਂ, ਕੂੰਜਾਂ ਪੰਜਾਬ ਵਿੱਚ ਆਉਣੋਂ ਹਟ ਗਈਆਂ। ਓਏ ਕੂੰਜਾਂ ਪੰਜਾਬ ਵਿੱਚ ਆਉਣੋਂ ਹਟ ਗਈਆਂ, ਹੋਈਆਂ ਪੁਲਿਸ ਵਿੱਚ ਕੁੜੀਆਂ, ਤਿੱਤਰ ਬਟੇਰੇ ਹਟ ਗਏ ਬੋਲਣੋਂ। ਓਏ ਤਿੱਤਰ ਬਟੇਰੇ ਹਟ ਗਏ ਬੋਲਣੋਂ, ਇੱਲਾਂ ਹਰਿਆਣੇ ਬੜੀਆਂ, ਮੱਕੀ ਬਾਜਰਾ ਕਿਤੇ ਨੀ ਦੀਂਹਦਾ। ਓਏ ਮੱਕੀ ਬਾਜਰਾ ਕਿਤੇ ਨੀ ਦੀਂਹਦਾ, ਨਾਨਕ ਕਪਾਹਾਂ ਖਿੜੀਆਂ ਉਡਾਰੀ ਮਾਰ ਗਈਆਂ, ਘੁੱਗੀਆਂ ਕਟਾਰਾਂ ਚਿੜੀਆਂ ਉਡਾਰੀ ਮਾਰ ਗਈਆਂ। ਗਿੱਧਾ ਜੀ ਲੱਗ ਗਿਆ ਪੈਣ। ਜਦੋਂ ਗਿੱਧਾ ਪੈਣ ਲੱਗ ਗਿਆ, ਤਾਂ ਮੈਂ ਤੁਹਾਨੂੰ ਗੱਲਾਂ ਦੱਸਦਾ। ਲੋਕ ਕੋਠਿਆਂ ਤੇ ਖੜ੍ਹ ਗਏ ਪਿੰਡ। ਉਹ ਮੇਲਣ ਕੀ ਮੇਲਣੀਆਂ ਦੀਆਂ ਬੋਲੀਆਂ ਪਾਵੇ, ਮੋੜ ਕੇ ਕਿਸੇ ਨੂੰ ਗੱਲ ਨਾ ਕਰਨ।
ਅੱਛਾ।
ਜਦੋਂ ਨਾ ਗੱਲ ਕਰਨ ਦੇਵੇ, ਉਹ ਕਹਿੰਦੇ ਓਏ ਨੰਬਰਦਾਰ ਸੀ ਸਾਡੇ ਇੱਕ ਜੋਰਾ ਜੋਰਾ, ਉਹ ਕਹਿੰਦਾ ਤੁਸੀਂ 15 ਸਾਲ ਹੋਏ ਗਿੱਧੇ ਪਾਉਂਦਿਆਂ ਨੂੰ, ਸੌਣ ਨਹੀਂ ਦਿੰਦੇ ਸਾਨੂੰ, ਅੱਜ ਇਹ ਤੁਹਾਨੂੰ ਗੱਲ ਨਹੀਂ ਕਰਨ ਦਿੰਦੀ।
ਹਾਂ, ਵੀ ਪਿੰਡ 'ਚ ਤਾਂ ਬਥੇਰਾ ਖੌਰੂ ਪਾਉਣੇ ਵੀ।
ਪਿੰਡ 'ਚ ਬਥੇਰਾ ਖੌਰੂ ਪਾਉਂਦੇ ਤੇ ਤੁਸੀਂ ਅੱਜ ਉਹ ਗੱਲ ਨਹੀਂ ਕਰਨ ਦਿੰਦੇ। ਕਿੱਧਰ ਗਏ ਤੁਸੀਂ ਬੋਲੀਆਂ ਵਾਲੇ? ਉਹ ਕਹਿੰਦਾ ਕਿ ਇੱਕ ਬੰਦਾ ਆ ਕੇ ਬਾਹਰ ਵਗ ਗਿਆ ਬੋਲੀਆਂ ਵਾਲਾ। ਉਹ ਕਹਿੰਦੇ ਬਾਹਰ ਕਿੱਥੇ? ਉਹ ਕਹਿੰਦੇ ਜੀ ਪਾਣੀ ਲਾਉਂਦਾ। ਉਹ ਕਹਿੰਦਾ ਵੀ ਪਾਣੀ ਲਾਉਂਦਾ, ਤੁਸੀਂ ਨਹੀਂ ਜਾ ਸਕਦੇ। ਹਾਂ। ਤੁਸੀਂ ਉਹਨੂੰ ਲੈ ਕੇ ਆਓ। ਹਾਂ। ਤੇ ਤੁਸੀਂ ਕਰਦੇ ਕੀ ਹੁੰਦੇ, ਲੈ ਕੇ ਆਓ ਉਹਨੂੰ। ਸਾਰਾ ਪਿੰਡ ਕੋਠੇ ਤੇ, ਬੁੜ੍ਹੇ ਖੜ੍ਹੇ ਜਮਾਂ। ਅੱਛਾ। ਚਿੱਟੀਆਂ ਦਾੜ੍ਹੀ ਜਮਾਂ ਜਿਹੜੇ ਤੁਰ ਮਸਾਂ ਆਖਣ ਵੀ ਆਹ ਤਾਂ ਹੱਦ ਹੀ ਹੋ ਗਈ।
ਠੀਕ ਹੈ ਵੀ ਸਾਰਾ ਪਿੰਡ ਮੂਹਰੇ ਲਾ ਲਿਆ ਵੀ।
ਹਾਂ।
ਹਾਂ।
ਬਾਪੂ ਦਾ ਕਿੱਡਾ ਕੁ ਸੀਗਾ?
ਹੈਂ?
ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ?
ਉਦੋਂ ਮੇਰੀ ਐਵੇਂ ਤੈਨੂੰ ਕਹਿੰਦਾ ਹੈਗੀ ਸੀ ਮੇਰੀ 20 ਸਾਲਾਂ ਤੋਂ ਉੱਤੇ।
ਅੱਛਾ।
ਹਾਂ।
ਅੱਛਾ।
ਜਦੋਂ ਅਸੀਂ ਲਾਉਂਦੇ ਪਾਣੀ, ਜਦੋਂ ਲਾਉਂਦੇ ਭਾਈ, ਉੱਥੋਂ ਆਖਣ ਲੱਗੇ ਦੋ ਜਾਣੇ ਵਗ ਗਏ। ਇੱਕ ਤਾਂ ਵਗ ਗਿਆ ਗੁਰਨਾਮ ਤੇ ਇੱਕ ਵਗ ਗਿਆ ਭੰਵਰ ਸਿਓਂ।
ਹਾਂ।
ਜਦੋਂ ਵਗ ਗਏ ਸੀ ਦੋਨੇ ਭਾਈ ਪਾਣੀ ਲਾਈਏ, ਦਬੜ ਦਬੜ ਕਰਦੇ ਆਉਣ। ਉਹ ਮੇਰਾ ਭਾਈ ਬੈਠਾ ਧੂਣੀ ਤੇ। ਰਾਤ ਦਾ ਵੀ ਐਵੇਂ ਤੈਨੂੰ ਕਹਿੰਦਾ 1 ਵੱਜਿਆ। ਉਹ ਕਹਿੰਦਾ ਕਿਹੜੇ ਆਉਂਦੇ ਓਏ? ਉਹ ਕਹਿੰਦਾ ਕਿਹੜੇ ਆਉਂਦੇ ਦਬੜ ਦਬੜ ਕਰਦੇ?
ਅੱਛਾ ਜੀ।
ਉਹ ਕਹਿੰਦੇ ਕਿ ਇਸ ਤਰ੍ਹਾਂ ਜਿਹਾ ਕਰਕੇ ਬਈ ਮੈਂ ਤਾਂ ਭੰਵਰ ਏ, ਅਖੇ ਐਂ ਕਰ ਗੁਰਨਾਮ, ਅਖੇ ਇਸ ਤਰ੍ਹਾਂ ਕਿ ਐਂ ਕਰਕੇ ਬਘੇਲ ਨੂੰ ਲੈਣ ਆਇਆ। ਕਹਿੰਦਾ ਕੀ ਗੱਲ? ਕਹਿੰਦਾ ਗਿੱਧਾ ਪੈਂਦਾ ਯਾਰ ਉੱਥੇ ਮੇਲਣ, ਕਿਸੇ ਨੂੰ ਗੱਲ ਹੀ ਨਹੀਂ ਕਰਨ।
ਲੋਟ ਨਹੀਂ ਆਉਂਦਾ ਵੀ ਕੰਮ।
ਹਾਂ। ਹਾਂ। ਚੱਲ ਉਹ ਕਹਿੰਦਾ ਵੀ ਤੇ ਫਿਰ ਉਹਨੂੰ ਕਿਵੇਂ ਗੱਲ ਕਰਨ ਦੇਊ? ਮੈਂ ਵੜਦਾ ਸੀ ਐਵੇਂ ਤੇਰਾ ਨੱਕਰ ਹੀ। ਉਹ ਬੈਠਾ ਸੀ ਧੂਣੀ ਤੇ। ਜਦੋਂ ਉਹ ਕਹਿੰਦਾ, ਮੈਂ ਆਖਿਆ ਵੀ ਮੈਂ ਤਾਂ ਨੱਕ ਮੋੜ ਦੂੰ। ਮੈਂ ਕਿਹਾ ਇੱਕ ਬੋਲੀ ਨਾਲ ਹੀ। ਉਹ ਕਹਿੰਦੇ ਜੇ ਨੱਕ ਮੋੜ ਲਿਆ, ਫਿਰ ਆਹ ਦੋ ਜਾਣੇ ਆਏ ਨੇ, ਫਿਰ ਮੈਂ ਹੀ ਵਗ ਚੱਲਦਾ ਹੂੰ। ਗਿੱਧਾ ਤਾਂ ਮੈਂ ਤੁਹਾਡਾ ਸੁਣਿਆ ਨਹੀਂ, ਵੱਡਾ ਭਾਈ ਸੀ ਮੇਰੇ।
ਹਾਂ।
ਚੱਲ ਭਾਈ, ਕਹਿੰਦਾ ਕੈ ਕਿਆਰੇ? ਮੈਂ ਕਿਹਾ ਚਾਰ ਕਿਆਰੇ। ਉਹ ਕਹਿੰਦਾ ਚੌਹਾਂ 'ਚ ਹੀ ਵੱਢਿਆ।
ਅੱਛਾ।
ਅਸੀਂ ਭਾਈ ਚਾਰਾਂ ਕਿਆਰੇ ਵੱਢ ਕੇ, ਹਾਂ। ਚਲੋ ਕਹਿੰਦਾ ਮੈਂ ਵੀ ਚੱਲਦਾ ਖਾਂ। ਹਾਂ। ਆ ਗਏ ਭਾਈ ਜੀ। ਜਦੋਂ ਆ ਕੇ ਦੇਖਿਆ, ਆ ਕੇ ਮੈਂ ਹੁਣ ਕਰਦਾ ਘਰੇ ਕੱਪੜਾ ਲੀੜਾ ਪਾਉਣਾ ਸੀ।
ਹਾਂ।
ਤੇ ਜਦੋਂ ਆ ਕੇ ਉੱਥੇ ਭਾਈ ਉਹਨਾਂ ਕਹਿ ਕੇ ਆ ਗਏ ਕਿ ਲੈ ਕੇ ਆ ਗਏ? ਉਹ ਕਹਿੰਦੇ ਵੀ ਆ ਕੇ ਬੋਲੀਆਂ ਵਾਲਾ ਉਹ ਕੇ ਆਉਂਦਾ ਉਹ ਵੀ। ਇੰਨੇ ਮੈਂ ਵਗ ਗਿਆ। ਮੈਂ ਆਖਿਆ, "ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।" ਉਹ ਕਹਿੰਦੇ, "ਆ ਜਾ, ਤੈਨੂੰ ਯਾਦ ਕਰਦੇ, ਫਤਿਹ ਬੁਲਾਈ ਬੈਠੇ ਆ।" ਅੱਛਾ, ਉਹ ਮੇਲਣ ਕਹਿੰਦੀ ਹੈ ਕਿ ਇਹਨੂੰ ਕਹਿੰਦੇ ਨੇ ਬੋਲੀਆਂ ਵਾਲਾ? ਤੇ ਮੈਂ ਆਖਿਆ, "ਹਾਂ ਜੀ।" ਕਹਿੰਦੀ, "ਫਿਰ ਐਂ ਦੱਸ, ਕਿਵੇਂ ਆਇਆ, ਕਿਹਨੇ ਦੱਸਿਆ, ਕਿਹਨੇ ਕੁਛ ਆਖਿਆ, ਤੂੰ ਕਿਵੇਂ ਦੇਖ ਕੇ ਆਇਆ?" ਚੱਲ ਜੀ ਭਾਈ, ਬੋਲੀ ਪਾ ਕੇ ਦੱਸ। ਚੱਲ ਮੈਂ ਤਾਂ ਹੁਣ ਭਾਈ, ਮੈਂ ਆਖਿਆ ਜੀ ਦੱਸ ਦਿੰਦੇ। ਹੈ ਨਾ? ਫਿਰ ਆਪਾਂ ਉਹੀ ਗੱਲ ਹੀ ਦੱਸਣੀ ਸੀ।
ਹਾਂ।
ਮੈਂ ਕਿਹਾ, ਮੁੰਡੇ ਮੈਨੂੰ ਕਹਿਣ ਬੀਹੀ ਦੇ, ਸਾਰੇ ਘਰੋਂ ਬੁਲਾ ਕੇ, ਵਿਆਹ ਵਾਲਿਆਂ ਦੇ ਮੇਲਣਾ ਯਾਰ ਸਿੰਗਾਰ ਲਗਾ ਕੇ।
ਠੀਕ ਹੈ।
ਆਓ ਬਘੇਲਿਆ ਪਾਈਏ ਗਿੱਧਾ, ਦੇਖੀਂ ਫੇਰ ਨਚਾ ਕੇ।
ਹਾਂ।
ਜੀ ਪਰਚਾ ਲਾਂਗੇ ਚਾਰ ਬੋਲੀਆਂ ਪਾ ਕੇ।
ਠੀਕ ਹੈ। ਹਾਂ।
ਜਦੋਂ ਮੈਂ ਇਹ ਬੋਲੀ ਪਾ ਤੀ, ਉਹਨੇ ਤਾਂ ਚੱਕ ਲਈ ਬੋਲੀ, ਪਰ ਛੱਡਣ ਨਹੀਂ ਦਿੱਤੀ ਮੇਰੀ। ਉਹ ਕਹਿੰਦੀ, ਦਿਨ ਸਗਨਾਂ ਦਾ ਚੜ੍ਹਿਆ ਬਘੇਲਿਆ, ਆਇਆ ਮੇਲ ਬਥੇਰਾ, ਸਾਰੀ ਰਾਤ ਦਾ ਪੈਂਦਾ ਗਿੱਧਾ, ਚੜ੍ਹ ਗਿਆ ਫੇਰ ਸਵੇਰਾ, ਵੀ ਗਿੱਧੇ ਵਿੱਚ ਨੱਚਦਾ ਨੌਂ ਗਵਾਚਿਆ ਮੇਰਾ।
ਹਾਂ।
ਠੀਕ ਗਿਆ ਸਿਆਪਾ। ਤੈਨੂੰ ਦੇਖ ਕੇ ਹੋਈਆਂ ਖੁਸ਼ੀਆਂ। ਮੈਂ ਬੋਲੀ ਪਾਈ, ਤੈਨੂੰ ਦੇਖ ਕੇ ਹੋਈਆਂ ਖੁਸ਼ੀਆਂ, ਚਮਕੇ ਰੂਪ ਤੇਰਾ। ਮੈਂ ਵੀ ਪੁੱਤ ਜੱਟਾਂ ਦੇ ਜੰਮਿਆ, ਘਰੇ ਮਾਲ ਬਥੇਰਾ। ਲੌਂਗ ਕਰਾ ਦਵਾਂ, ਗਵਾਚ ਗਿਆ ਜੇ ਤੇਰਾ।
क्या बात है, क्या ਬਾਤ ਹੈ। ਹਾਂ।
ਉਹ ਮੈਨੂੰ ਕਹਿੰਦੀ, ਬਘੇਲਿਆ ਪਾਟੇ ਦੁੱਧ ਕਿਤੇ ਨਹੀਂ ਜੰਮਦੇ। ਪਾਟੇ ਦੁੱਧ ਕਿਤੇ ਨਹੀਂ ਜੰਮਦੇ। ਮਣ ਮੁੜਦੇ ਨਹੀਂ ਮੋੜੇ। ਘਰ ਵਿੱਚ ਤੇਰੇ ਦੇਖਦੀ ਗਰੀਬੀ। ਫਿੱਡੇ ਰੱਖਦਾ ਜੋੜੇ। ਹੈਂ? ਫਿੱਡੇ ਰੱਖਦਾ ਜੋੜੇ। ਹੈਂ? ਵੀ ਫਿੱਡੇ ਰੱਖਦਾ ਜੋੜੇ। ਫਿੱਡੇ ਰੱਖਦਾ ਜੋੜੇ। ਫਿੱਡੇ ਰੱਖਦਾ ਜੋੜੇ।
ایہہ گل وی آکھدا، پھڈے رکھدا جوੜੇ۔ ہاں، پھڈے رکھدا جوੜੇ، کتھوں کراندے آ کھاندا فیم ਦੇ ਗੋਲੇ।
کیا بات ہے، ہاں۔
ہیں، اوہ ایہہ سارا غلطی پائی جاندا اے، ہاں۔ ایہہ وی کتھوں کرا دے آ ਖਾਂਦੇ ਫੀਮ ਦੇ ਗੋਲੇ।
ہاں۔
ਮੇਲਣੇ ਤੋਰ ਤੇਰੇ ਦੀਆਂ ਹੁੰਦੀਆਂ ਸਿਫ਼ਤਾਂ, ਬੋਲੀ ਇਹੀ ਆ ਜਾਂਦੀ ਐ। ਮੇਲਣੇ ਤੋਰ ਤੇਰੇ ਦੀਆਂ ਹੁੰਦੀਆਂ ਸਿਫ਼ਤਾਂ, ਦੇਵਾਂ ਵਧਾਈਆਂ ਤੈਨੂੰ। ਨਿੱਕੇ ਹੁੰਦੇ ਦਾ ਨਾਂ ਮੈਂ ਦੱਸਦਾ, ਕਹਿੰਦੇ ਨੇ ਫੇਰ ਬਘੇਲ ਨੂੰ। ਹੈਂ? ਵੀ ਲੌਂਗ ਕਰਾ ਦੂੰ ਮੈਂ, ਨੱਚ ਕੇ ਦਿਖਾ ਦੇ ਮੈਂ।
ٹھیک ہے۔
ਹਾਂ, ਜਾਣੀ ਇਸ ਬੋਲੀਆਂ ਦੇ ਹਿਸਾਬ ਤੇ। ਹਾਂ। ਐਵੇਂ ਤੈਨੂੰ ਕਹਿੰਦੇ ਪਾਈਆਂ ਬੋਲੀਆਂ। ਤੇ
ਫੇਰ ਬਾਪੂ ਜਦੋਂ ਮਤਲਬ ਚੱਲ ਬੋਲੀਆਂ ਤਾਂ ਹੁਣ ਆਪਣੇ ਨਹੀਂ ਹੁੰਦੀਆਂ ਸਾਰੀਆਂ ਚੱਲ ਦਿਮਾਗ 'ਚ, ਫਿਰ ਕੀ ਨਿਬੜਿਆ ਐਂਡ ਤੇ?
ਐਂਡ ਤੇ ਕੀ ਨਿਬੜਿਆ, 3 ਵੱਜ ਗਏ ਰਾਤ ਦੇ।
ਅੱਛਾ।
ਅੱਛਾ।
ਪਹਿਲਾਂ ਤੜਕੇ ਜਦੋਂ ਦੇਖ ਲੈ, ਉਦੋਂ ਐਂਡ ਤੇ ਫਿਰ ਨਿਬੜਿਆ, ਫਿਰ ਹਰ ਗਈ ਫਿਰ।
ਅੱਛਾ।
ਅੱਛਾ।
ਹਾਂ।
ਠੀਕ ਹੈ।
ਕੀ ਔੜ ਨੂੰ ਗੱਲ ਹੈ।
ਕਰਾਈ ਤਸੱਲੀ ਪੂਰੀ।
ਹਾਂ, ਉਹਦੇ ਵਿੱਚ ਫਿਰ ਉੱਥੇ ਜੀ ਆਉਂਦੀ ਹੈ ਬੋਲੀ। ਹੁਣ ਚੇਤੇ ਵਿੱਚ ਨਹੀਂ ਆਉਂਦੀ, ਜਦੋਂ ਬੋਲੀਆਂ ਮੈਂ ਸੁਣਦੇ।
ਆਹੋ।
ਹਾਂ, ਉਹ ਐਂ ਆ ਗੱਲ।
ਮਤਲਬ ਕਿ 3 ਵਜੇ ਹੱਥ ਖੜ੍ਹੇ ਕਰ ਗਈ ਫਿਰ।
3 ਵਜੇ ਬਹੁਤ ਜਮਾਂ ਹੱਥ ਥੱਕ ਕੇ ਲੋਕ ਖੜ੍ਹੇ ਸੀ। 3 ਵਜੇ ਤੋਂ ਕੀ ਬਹੁਤ, ਜਿਵੇਂ ਤੈਨੂੰ ਕਹਿੰਦੇ ਜਮਾਂ ਦਿਨ ਵਾਂਗੂ ਚੜ੍ਹ ਗਿਆ। ਹਾਂ। ਲਾਉਂਦਿਆਂ ਨੂੰ।
ਠੀਕ ਆ।
ਐਡੇ ਐਡੇ ਪੈਰ ਹੋ ਗਏ, ਉਹਨਾਂ ਆਏ ਬਹੁਤ, ਵਿਆਹ ਬਹੁਤ ਚੰਗਾ ਪਾਇਆ ਸੀ। ਹਾਂ। ਮੇਲਾਂ ਮੂਲਾਂ ਬਹੁਤ ਆ ਜਾਂਦੀਆਂ।
ਹੈ ਕਿਹਦੇ ਸੀ ਬਾਪੂ ਵਿਆਹ?
ਉਹ ਆਪਣੇ ਇੱਧਰ ਉਤਲੀ ਵੀ ਸੀ ਸਾਡੇ ਉਹ, ਤੇ ਉਹ ਵੱਜਦੇ ਹੁੰਦੇ, ਉਹ ਖਰਾਸ ਵਾਲੇ ਕਹਿੰਦੇ ਹੁੰਦੇ ਉਹਨਾਂ ਨੂੰ।
ਵੀ ਮਤਲਬ ਉਹਨਾਂ ਦੀ ਰਿਸ਼ਤੇਦਾਰੀ ਚੋਂ ਸੀਗੀ ਮੇਲਣ ਸੀ ਜਿਹੜੀ?
ਹਾਂ, ਉਹਨਾਂ ਦੇ ਗਾਂਹ, ਉਹਨਾਂ ਦੇ ਨਾਨਕਿਆਂ ਨੂਨਕੇ ਦੇ ਉੱਥੇ।
ਅੱਛਾ, ਅੱਛਾ।
ਅੱਛਾ।
ਉਹ ਮੁੰਡੇ ਦੇ, ਹਾਂ।
ਇਹ ਅੱਗੇ ਤਾਂ ਬਾਪੂ ਜਿਵੇਂ ਨਾਨਕਾ ਮੇਲ ਜਾਂਦਾ ਹੁੰਦਾ, ਅੱਗੇ ਤਾਂ ਆਂਢ ਗੁਆਂਢ ਵੀ ਆਉਂਦਾ ਹੁੰਦਾ ਹਨਾ ਨਾਨਕਾ ਮੇਲ 'ਚ।
ਹਾਂ।
ਵੀ ਚਾਚੇ ਤਾਇਆਂ ਨੇ ਤਾਂ ਆਉਣਾ ਈ ਆਉਣਾ ਹੁੰਦਾ।
ਹਾਂ, ਹਾਂ।
ਵੀ ਅੱਗੇ ਆਂਢ ਗੁਆਂਢ ਵੀ ਜਾਂਦਾ ਹੁੰਦਾ ਹਨਾ ਵੀ ਨਾਨਕੇ ਮੇਲ 'ਚ।
ਹਾਂ, ਹਾਂ, ਹਾਂ। ਜਿਵੇਂ ਨਾਨਕੇ ਮੇਲ 'ਚ।
ਮੁੜ ਕੇ ਫਿਰ ਬਾਪੂ ਤੜਕੇ ਹੁੰਦੀਆਂ ਹੋਣੀਆਂ ਪਿੰਡ 'ਚ ਗੱਲਾਂ ਵੀ ਫਿਰ ਉਹਨੇ ਕਰਿਆ ਕੰਮ ਕਹਿੰਦੇ।
ਹਾਂ, ਇਹ ਐਂ ਹੁੰਦੇ ਹੁਣ ਜੇ ਬੋਲੀ ਵੀ ਉਹ ਪੈਂਦੀ ਹੁੰਦੀ ਹੈ, ਜਿਵੇਂ ਹੁਣ ਕੋਈ ਲਾ ਲੈ, ਹੁਣ ਆਪਾਂ ਆਖੀਏ ਵੀ ਚਾਹੇ ਹੁਣ ਮੁੰਡੇ ਦਾ ਵਿਆਹ ਹੈ। ਜੇ ਹੁਣ ਕੋਈ ਅਗਲਾ ਆਖੇ ਵੀ ਯਾਰ ਉਹ ਮੁੰਡੇ ਦੇ ਵਿਆਹ ਦੀਆਂ ਸੁਣਾਓ, ਚਾਹੇ ਤੁਸੀਂ ਜਾਗੋ ਦੀਆਂ ਸੁਣਾਓ, ਉਸ ਹਿਸਾਬ ਤੇ ਫੇਰ ਹੀ ਗੱਲ ਬਣਦੀ ਹੈ ਨਾ, ਹੈ ਨਾ? ਹੁਣ ਜਾਗੋ ਦਾ ਜੇ ਹੁਣ ਅਗਲਾ ਕਹਿੰਦਾ ਵੀ ਲਈ ਵਿਆਹ ਦੀਆਂ ਸੁਣਾ, ਵਿਆਹ ਦੀਆਂ ਬੋਲੀਆਂ ਸਿੱਧੀਆਂ ਵਿਆਹ ਦੀਆਂ ਕਿਵੇਂ ਵਿਆਹ ਦੀਆਂ ਹੀ ਸੁਣਾਈਆਂ ਜਾਣਗੀਆਂ। ਦੇਖੋ ਸੁਣਾਉਂਦਾ ਮੈਂ ਤੁਹਾਨੂੰ ਬੋਲੀ।
ਓ ਵੀਰ ਮੇਰੇ ਦੀ ਹੁੰਦੀ ਸ਼ਾਦੀ, ਪਟਨਾ ਜਾਂਦੇ ਲਾਈਂ, ਪਾਣੀ ਭਰਨ ਨੂੰ ਚੋਰ ਆ ਗਿਆ। ਓਏ ਪਾਣੀ ਭਰਨ ਨੂੰ ਚੋਰ ਆ ਗਿਆ, ਦਾਲ ਕਰੇ ਹਲਵਾਈ, ਕੁੱਲ ਸ਼ਕੀਰੀ ਹੋ ਗਈ ਇਕੱਠੀ। ਓਏ ਕੁੱਲ ਸ਼ਕੀਰੀ ਹੋ ਗਈ ਇਕੱਠੀ, ਨਾਲੇ ਚਾਚੀ ਤਾਈ ਨੱਚਦੀਆਂ ਨਾਨਕੀਆਂ, ਜਾਗੋ ਜਾਣ ਬਣਾਈ ਨੱਚਦੀਆਂ ਨਾਨਕੀਆਂ। ਹੋਏ ਜਾਗੋ ਦਾ ਰੰਗ ਬਾਹਲਾ ਗੂੜ੍ਹਾ, ਹੋਏ ਜਾਗੋ ਦਾ ਰੰਗ ਬਾਹਲਾ ਗੂੜ੍ਹਾ, ਕਰਦੀ ਐ ਮਨ ਆਈਆਂ, ਵਿੱਚ ਪੈਰਾਂ ਦੇ ਪਾਉਂਦੀ ਝਾਂਜਰਾਂ। ਓਏ ਵਿੱਚ ਪੈਰਾਂ ਦੇ ਪਾਉਂਦੀ ਝਾਂਜਰਾਂ, ਮੋਮਬੱਤੀਆਂ ਲਾਈਆਂ, ਚਿੱਟੇ ਦੰਦ ਕੌਡੀਆਂ ਵਰਗੇ। ਓਏ ਚਿੱਟੇ ਦੰਦ ਕੌਡੀਆਂ ਵਰਗੇ, ਟੂਮਾਂ ਬਹੁਤੀਆਂ, ਓਏ ਟੂਮਾਂ ਬਹੁਤੀਆਂ ਪਾਈਆਂ, ਕੁੱਲ ਮੁਲਾਜ਼ਮ ਦੇਖਣ ਆਇਆ। ਓਏ ਕੁੱਲ ਮੁਲਾਜ਼ਮ ਦੇਖਣ ਆਇਆ, ਸਾਰੇ ਦੇਣ ਵਧਾਈਆਂ, ਝਲਕਾਂ ਰੂਪ ਦੀਆਂ, ਬਿਜਲੀ ਮਾਤ ਬਣਾਈਆਂ, ਝਲਕਾਂ ਰੂਪ ਦੀਆਂ। ਓਏ ਵਿੱਚ ਗਲੀਆਂ ਦੇ ਹੋ ਗਈ ਰੋਸ਼ਨੀ। ਓਏ ਵਿੱਚ ਗਲੀਆਂ ਦੇ ਹੋ ਗਈ ਰੋਸ਼ਨੀ, ਚਾਨਣ ਹੋਇਆ ਭਾਰਾ, ਮੂਹਰੇ ਜਾਗੋ ਵਿੱਚੇ ਮੇਲਣਾ। ਓਏ ਮੂਹਰੇ ਜਾਗੋ ਵਿੱਚੇ ਮੇਲਣਾ, ਮਗਰ ਤੁਰਿਆ ਪਿੰਡ ਸਾਰਾ, ਡਰ ਕੇ ਬਾਣੀਆ ਛੱਡ ਗਿਆ ਹੱਟੀ ਨੂੰ। ਓਏ ਡਰ ਕੇ ਬਾਣੀਆ ਛੱਡ ਗਿਆ ਹੱਟੀ ਨੂੰ, ਹੁਣ ਕਿੱਥੇ ਲੁਕ ਜਾਵਾਂ, ਕੋਲਾਂ ਬੋਲਦੀਆਂ, ਬੋਲ ਨਿਕੰਮਿਆ ਕਾਵਾਂ, ਕੋਲਾਂ ਬੋਲਦੀਆਂ। ਓਏ ਵਿੱਚ ਹੱਟੀ ਦੇ ਵੜ ਗਈ ਜਾਗੋ, ਓਏ ਵਿੱਚ ਹੱਟੀ ਦੇ ਵੜ ਗਈ ਜਾਗੋ, ਸੜਦੀ ਐ ਲਲਕਾਰੇ, ਸੁਰਖੀ ਪਾਊਡਰ ਚੱਕ ਲਈ ਸਾਬਣ। ਓਏ ਸੁਰਖੀ ਪਾਊਡਰ ਚੱਕ ਲਈ ਸਾਬਣ, ਚੱਕੇ ਫੇਰ ਸਿਤਾਰੇ, ਬਾਹਮਣ ਬਾਣੀਏ ਥਰ ਥਰ ਕੰਬਦੇ। ਓਏ ਬਾਹਮਣ ਬਾਣੀਏ ਥਰ ਥਰ ਕੰਬਦੇ, ਢਾਉਂਦੀ ਐ ਪਣਤਾਲੇ, ਮਸਲੀ ਸਿਉਣੇ ਦੀ, ਰਲ ਗਈ ਰੂਪ ਦੇ ਨਾਲੇ, ਮਸਲੀ ਸਿਉਣੇ ਦੀ।
ਓਏ ਵਿੱਚ ਵਿਆਹ ਦੇ ਲੱਗੀਆਂ ਰੌਣਕਾਂ, ਓਏ ਵਿੱਚ ਵਿਆਹ ਦੇ ਲੱਗੀਆਂ ਰੌਣਕਾਂ, ਇਕੱਠ ਹੋ ਗਿਆ ਭਾਰਾ, ਲੱਡੂ ਜਲੇਬੀ ਕੋਈ ਨਹੀਂ ਖਾਂਦਾ। ਓਏ ਲੱਡੂ ਜਲੇਬੀ ਕੋਈ ਨਹੀਂ ਖਾਂਦਾ, ਖਾਂਦੇ ਕੁੱਲ ਕਰਾਰਾ, ਦਾਰੂ ਪਿਆਲੇ ਚੱਲਦੇ ਬੱਤੇ। ਓਏ ਦਾਰੂ ਪਿਆਲੇ ਚੱਲਦੇ ਬੱਤੇ, ਪੀਂਦੇ ਬੰਬਰ ਠਾਣਾ, ਪੁੱਛਦਾ ਪੈਂਚ ਖੜ੍ਹਾ, ਕੀ ਜਾਗੋ ਤੈਂ ਖਾਣਾ, ਪੁੱਛਦਾ ਪੈਂਚ ਖੜ੍ਹਾ। ਓ ਜਾਗੋ ਕਹਿੰਦੀ ਕੁਛ ਨਹੀਂ ਖਾਣਾ। ਓਏ ਜਾਗੋ ਕਹਿੰਦੀ ਕੁਛ ਨਹੀਂ ਖਾਣਾ, ਨਾ ਖਾਣੇ ਨੂੰ ਆਈ, ਨਾ ਪਿੰਡ ਵਿੱਚ ਕੋਈ ਪਾਇਆ ਅੱਡਾ। ਵੇ ਪਿੰਡ ਵਿੱਚ ਤੇਰੇ ਹੈ ਨੀ ਅੱਡਾ, ਇੱਟ ਨਵੀਂ ਨੀ ਲਾਈ, ਵਿੱਚ ਗਲੀਆਂ ਦੇ ਹੋ ਗਿਆ ਗਾਰਾ। ਵੇ ਵਿੱਚ ਗਲੀਆਂ ਦੇ ਹੋ ਗਿਆ ਗਾਰਾ, ਸਾਰੇ ਆਖਣ ਭਾਈ, ਨਾ ਤੂੰ ਕਿਸੇ ਨੂੰ ਚਾਚੀ ਆਖਦਾ। ਵੇ ਨਾ ਤੂੰ ਕਿਸੇ ਨੂੰ ਚਾਚੀ ਆਖਦਾ, ਨਾ ਕਹਿੰਦਾ ਹੈ ਤਾਈ, ਕੁੰਡੀਆਂ ਮੋਛਾਂ ਪੱਟੀਆਂ ਸਹੇਲੀਆਂ। ਵੇ ਕੁੰਡੀਆਂ ਮੋਛਾਂ ਪੱਟੀਆਂ ਸਹੇਲੀਆਂ, ਲਾੜੀ ਫਿਰੇ ਮਨਾਈ, ਪਿੰਡ ਦਾ ਪੈਂਚ ਬਣਿਆ, ਤੈਨੂੰ ਸ਼ਰਮ ਨਾ ਆਈ, ਪਿੰਡ ਦਾ ਪੈਂਚ ਬਣਿਆ। ਉਹ ਹੱਥ ਜੋੜ ਸਰਪੰਚ ਖੜ੍ਹ ਗਿਆ। ਓਏ ਹੱਥ ਜੋੜ ਸਰਪੰਚ ਖੜ੍ਹ ਗਿਆ, ਜਾਗੋ ਗਲਤੀ ਮੇਰੀ, ਕੋਈ ਕੰਮ ਪੂਰ ਨਹੀਂ ਚੜ੍ਹਿਆ। ਓ ਕੋਈ ਕੰਮ ਪੂਰ ਨਹੀਂ ਚੜ੍ਹਿਆ, ਹੋ ਗਿਆ ਖੇਰੋ ਖੇਰੀ, ਸਾਰੇ ਪਿੰਡ ਦਾ ਇਕੱਠ ਹੋ ਗਿਆ। ਬਘੇਲਿਆ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਚੜ੍ਹ ਗਏ ਮੇਣੋ ਮੇਣੀ, ਭੱਜ ਕੇ ਫੇਰ ਸਿਆਮੋ ਆ ਗਈ। ਓਏ ਭੱਜ ਕੇ ਫੇਰ ਸਿਆਮੋ ਆ ਗਈ, ਤੈਂ ਮੰਨੀ ਨਾ ਮੇਰੀ, ਵੇ ਕੁੱਲ ਮੁੱਖ ਮੋੜ ਗਿਆ, ਵੋਟ ਰਹੀ ਨਾ ਤੇਰੀ, ਕੁੱਲ ਮੁੱਖ ਮੋੜ ਗਿਆ। ਓਏ ਵਿੱਚ ਗੁੱਸੇ ਦੇ ਆ ਗਈ ਜਾਗੋ, ਓਏ ਵਿੱਚ ਗੁੱਸੇ ਦੇ ਆ ਗਈ ਜਾਗੋ, ਕੱਢਦੀ ਪਿੰਡ ਨੂੰ ਗਾਲਾਂ, ਥੁੱਕ ਥੁੱਕ ਕੇ ਕਹਿੰਦੀ ਭਰਤੀ ਚੌਂਕੜੀ। ਥੁੱਕ ਥੁੱਕ ਕੇ ਕਹਿੰਦੀ ਭਰਤੀ ਚੌਂਕੜੀ, ਜਰਦਾ ਖਾਂਦਾ ਪਿੰਡ ਸਾਰਾ, ਨਾ ਕੋਈ ਚੱਜ ਦੀ ਰੂੜੀ ਸੋਡੇ।
ਵੇ ਨਾ ਕੋਈ ਚੱਜ ਦੀ ਰੂੜੀ ਛੋਡੇ, ਨਾ ਕੋਈ ਚੰਗਾ ਗੁਹਾਰਾ, ਸਾਰਾ ਪਿੰਡ ਵੀ ਵਿੱਚ ਖੜ੍ਹ ਗਿਆ। ਓਏ ਸਾਰਾ ਪਿੰਡ ਵੀ ਵਿੱਚ ਖੜ੍ਹ ਗਿਆ, ਕੋਈ ਡੂਡਾ ਕੋਈ ਕਾਣਾ ਖਾਂਦਾ ਲੋਟਣੀਆਂ, ਭੌਰ ਦਲੀਲਾਂ ਵਾਲਾ ਖਾਵੇ ਲੋਟਣੀਆਂ। ਓਏ ਜਾਗੋ ਕਹਿੰਦੀ ਸੁਣ ਸਰਪੰਚਾ। ਓਏ ਜਾਗੋ ਕਹਿੰਦੀ ਸੁਣ ਸਰਪੰਚਾ, ਤੈਂ ਨੀ ਰੱਬ, ਵੇ ਤੈਂ ਨੀ ਰੱਬ ਧਿਆਇਆ, ਖਾ ਕੇ ਗਰੈਂਡਾ ਢਿੱਡ ਭਰ ਲਿਆ। ਵੇ ਤੂੰ ਖਾ ਕੇ ਗਰੈਂਡਾ ਢਿੱਡ ਭਰ ਲਿਆ, ਐਡਾ ਢਿੱਡ ਵਧਾਇਆ, ਵਿੱਚੇ ਬਰੇਤੀ ਬਾਜਰੀ ਖਾ ਗਿਆ।
ਠੀਕ ਹੈ।
ਵੇ ਤੂੰ ਵਿੱਚੇ ਬਰੇਤੀ ਬਾਜਰੀ ਖਾ ਗਿਆ, ਲੋਹਾ ਕਿਵੇਂ, ਵੇ ਲੋਹਾ ਕਿਵੇਂ ਲੰਘਾਇਆ, ਤਾਲੀ ਆਲਾ ਬੋਲੀ ਤੋੜ ਦੇ। ਓਏ ਤਾਲੀ ਆਲਾ ਬੋਲੀ ਤੋੜ ਦੇ, ਭਗਤੂ ਨੇ ਫਰਮਾਇਆ, ਰੱਸੀਓਂ ਸੱਪ ਬਣ ਗਿਆ, ਖਾ ਕੇ ਮਾਲ ਪਰਾਇਆ, ਰੱਸੀਓਂ ਸੱਪ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਕਿਆ ਬਾਤ ਹੈ।